ਬਚਪਨ ਦੇ ਵਿੱਚ ਬਾਬਾ ਬੁੱਢਾ ਜੀ ਦਾ ਨਾਂ ਬੁੱਢਾ ਸੀ। ਬੁੱਢੇ ਤੋਂ ਬਾਬਾ ਬੁੱਢਾ ਜੀ ਕਿਵੇਂ ਬਣਦੇ ਨੇ? ਬਾਬਾ ਬੁੱਢਾ ਜੀ ਦਾ ਜਨਮ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਿਤਾ ਸੁੱਗਾ ਰੰਧਾਵਾ ਅਤੇ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਹੁੰਦਾ ਹੈ। ਬਚਪਨ ਦੇ ਵਿੱਚ ਨਾਮ ਬੁੱਢਾ ਸੀ, ਮਾਤਾ ਪਿਤਾ ਨੇ ਨਾਮ ਬੁੱਢਾ ਰੱਖਿਆ ਸੀ। ਪਰ ਜਦੋਂ ਗੁਰੂ ਨਾਨਕ ਦੇਵ ਦੀ ਸ਼ਰਨ ਦੇ ਵਿੱਚ ਬਾਬਾ ਬੁੱਢਾ ਜੀ ਜਾਂਦੇ ਨੇ, ਉਹਨਾਂ ਦੀ ਸੰਗਤ ਕਰਦੇ ਨੇ, ਰੋਜ਼ ਹੀ ਜਾਣਾ, ਉਹਨਾਂ ਦੀ ਸੰਗਤ ਕਰਨੀ, ਤਾਂ ਇੱਕ ਦਿਨ ਸਵਾਲ ਕਰਦੇ ਨੇ, ਦੁੱਧ ਛਕਾਉਂਦੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਬਾ ਬੁੱਢਾ ਜੀ ਰੋਜ਼ ਦੁੱਧ ਲੈ ਕੇ ਜਾਂਦੇ ਸਨ। ਇੱਕ ਦਿਨ ਇੱਦਾਂ ਹੋਇਆ, ਦੁੱਧ ਲੈ ਕੇ ਗਏ ਤਾਂ ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਕਿ ਜਿਹੜੀ ਮੌਤ ਹੈ ਵੱਡਿਆਂ ਨੂੰ ਪਹਿਲਾਂ ਆਉਂਦੀ ਹੈ ਜਾਂ ਛੋਟਿਆਂ ਨੂੰ ਪਹਿਲਾਂ ਆਉਂਦੀ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਦੀ ਗੱਲ ਸੁਣ ਕੇ ਹੈਰਾਨ ਹੁੰਦੇ ਨੇ ਵੀ ਇਹ ਸਵਾਲ ਕਿਉਂ ਕੀਤਾ ਹੈ? ਤਾਂ ਉਹਨਾਂ ਨੇ ਜਵਾਬ ਦਿੱਤਾ ਵੀ ਕੱਲ੍ਹ ਮੈਂ ਲੱਕੜਾਂ ਨੂੰ ਅੱਗ ਲੱਗਦੀ ਦੇਖੀ ਸੀ। ਸਭ ਤੋਂ ਪਹਿਲਾਂ ਛੋਟੀਆਂ ਲੱਕੜਾਂ ਨੂੰ ਅੱਗ ਲੱਗੀ ਤੇ ਬਾਅਦ ਵਿੱਚ ਵੱਡੀਆਂ ਲੱਕੜਾਂ ਨੂੰ ਅੱਗ ਲੱਗੀ। ਕਿਤੇ ਮੌਤ ਤਾਂ ਇੱਦਾਂ ਨਹੀਂ ਵੀ ਪਹਿਲਾਂ ਛੋਟਿਆਂ ਨੂੰ ਆਉਂਦੀ ਹੋਵੇ ਤੇ ਵੱਡਿਆਂ ਨੂੰ ਬਾਅਦ ਵਿੱਚ ਆਉਂਦੀ ਹੋਵੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬੁੱਢਾ ਜੀ ਨੂੰ ਆਖਣ ਲੱਗੇ, ਗਿਆ ਗੱਲਾਂ ਤੇ ਤੂੰ ਸਿਆਣਿਆਂ ਵਾਲੀਆਂ ਕਰਦਾ ਏ, ਤੂੰ ਬੁੱਢਾ ਨਹੀਂ, ਤੂੰ ਤਾਂ ਬੁੱਢਾ ਹੈ। ਤਾਂ ਉਸ ਦਿਨ ਤੋਂ ਨਾਮ ਬੁੱਢੇ ਤੋਂ ਬਾਬਾ ਬੁੱਢਾ ਜੀ ਬਣ ਗਏ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹੇ ਅਨੁਸਾਰ ਸਾਰਾ ਜਗਤ ਬਾਬਾ ਬੁੱਢਾ ਜੀ ਆਖਣ ਲੱਗਾ। ਬਾਬਾ ਬੁੱਢਾ ਜੀ ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਆਦਿ ਗ੍ਰੰਥ ਦਾ ਸੰਕਲਨ ਕੀਤਾ ਤਾਂ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ। ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਤਿਲਕ ਅਤੇ ਗੁਰਗੱਦੀ ਦੀ ਸੇਵਾ ਕਰਨ ਦਾ ਸੁਭਾਗ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲਿਆ।